ਜੰਮੂ ਕਸ਼ਮੀਰ ਦੇ ਵਿੱਚ ਉੱਥੇ ਬੇਸਹਾਰੇ ਨਿਹੱਥੇ ਜਿਹੜੇ ਆਮ ਲੋਕ ਸੀ, ਸੈਲਾਨੀ ਜਿਹੜੇ ਵਿਚਾਰੇ ਆਪਣੇ ਬੱਚਿਆਂ ਨੂੰ ਲੈ ਕੇ, ਆਪਣੀ ਫੈਮਲੀਆਂ ਨੂੰ ਲੈ ਕੇ ਘੁੰਮਣ ਗਏ ਸੀ, ਤਾਂ ਅੱਤਵਾਦੀਆਂ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਤਾ ਸੀ। ਬੜੀ ਮੰਦਭਾਗੀ ਘਟਨਾ ਹੈ। ਕਿਤੇ ਵੀ ਇਸ ਤਰ੍ਹਾਂ ਦੀ ਘਟਨਾ ਹੋਵੇ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਮੈਂ ਚਾਹੂੰਗਾ ਮੈਂ ਇਸ ਤੋਂ ਪਹਿਲਾਂ ਆਪਣੀ ਗੱਲ ਸ਼ੁਰੂ ਕਰਾਂ, ਆਪਾਂ ਸਾਰੇ ਜਣੇ ਜਿੱਥੇ ਬੈਠੇ ਇੱਕ ਮਿੰਟ ਲਈ ਖੜੇ ਹੋ ਕੇ ਉਹਨਾਂ ਜਿਹੜੇ ਵਿਚਾਰੇ ਨਿਹੱਥੇ ਮਾਰੇ ਗਏ, ਉਹਨਾਂ ਦੇ ਨਾਮ ਤੇ ਇੱਕ ਸ਼ਰਧਾਂਜਲੀ ਜ਼ਰੂਰ ਦਈਏ। ਇੱਕ ਸੈਕਿੰਡ ਲਈ ਆਪਾਂ ਮੌਨ ਧਾਰਨ ਕਰ। ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਐਡੀ ਵੱਡੀ ਗਿਣਤੀ ਦੇ ਵਿਖੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਵਿਖੇ ਪਹੁੰਚੇ ਹੋ। ਮੈਂ ਤੁਹਾਨੂੰ ਜੀ ਆਇਆਂ ਨੂੰ ਕਹਿਣਾ, welcome ਕਹਿਣਾ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ, ਜਿਨ੍ਹਾਂ ਨੇ ਖੰਨੇ ਦੀ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਦੇ ਵਿੱਚ ਮੇਰੇ ਬਹੁਤ ਹੀ ਸਾਥੀ ਜਿਹੜੇ ਮੇਰੇ ਨਾਲ ਹਰ ਦੁੱਖ ਸੁੱਖ 'ਚ ਬਰਾਬਰ ਖੜੇ ਨੇ, ਸਰਦਾਰ ਜਗਤਾਰ ਸਿੰਘ ਜੀ ਗਿੱਲ ਰਤਨਹੇੜੀ ਤੋਂ, ਉਹਨਾਂ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ। ਅੱਜ ਉਹਨਾਂ ਨੂੰ ਅਸੀਂ ਸਾਰੇ ਜਣਿਆਂ ਨੇ ਇਸ ਗੱਦੀ ਦੇ ਉੱਤੇ, ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਗੱਦੀ ਦੇ ਉੱਤੇ ਬਿਠਾਇਆ। ਔਰ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਬਾਹਰ ਪੰਡਾਲ ਦੇ ਵਿੱਚ ਕਿ ਕੁਰਸੀਆਂ ਵੀ ਥੋੜ੍ਹੀਆਂ ਪੈ ਗਈਆਂ, ਸਾਡੇ ਕੋਲ ਇੰਨਾ ਇਕੱਠ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇਕੱਠ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲਿਆਂ ਦਾ ਔਰ ਸਾਰਿਆਂ ਦਾ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਪਿਆਰ ਕਰਦੇ ਨੇ, ਜਿਹੜੇ ਜਿਹੜੇ ਨਿੱਜੀ ਤੌਰ ਤੇ ਮੈਨੂੰ ਪਿਆਰ ਕਰਦੇ ਨੇ, ਗਿੱਲ ਸਾਹਿਬ ਉਹਨਾਂ ਨੂੰ ਸਾਰਿਆਂ ਨੂੰ ਪਿਆਰ ਕਰਦੇ ਨੇ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠ ਪਹੁੰਚਿਆ, ਮੈਂ ਉਹ ਸਾਰੀਆਂ ਪਹੁੰਚੀਆਂ ਸ਼ਖਸੀਅਤਾਂ ਦਾ ਹੱਥ ਜੋੜ ਕੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਇਹ ਸਿਰਫ ਇਹ ਵੀ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਿਰਫ ਔਰ ਸਿਰਫ ਪੂਰੀ ਹਿਸਟਰੀ ਦੇ ਅੰਦਰ ਇੱਕੋ ਇੱਕ ਪਾਰਟੀ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਧੀਆਂ ਤੇ ਪੁੱਤਾਂ ਨੂੰ ਐਡੀਆਂ ਐਡੀਆਂ ਪੋਸਟਾਂ ਤੇ ਐਡੇ ਐਡੇ ਅਹੁਦਿਆਂ ਤੇ ਬਿਠਾਉਂਦੀ ਹੈ। ਉਹਦੇ ਚੋਂ ਇੱਕ ਸਬੂਤ ਸਭ ਤੋਂ ਪਹਿਲਾਂ ਤਾਂ ਮੈਂ ਹੀ ਤੁਹਾਡੇ ਅੱਗੇ ਬੈਠਾ ਕਿ ਇੱਕ ਆਮ ਸਧਾਰਨ ਜਿਹੇ ਘਰ ਚੋਂ ਉੱਠ ਕੇ ਪਾਰਟੀ ਨੇ ਹਲਕਾ ਇੰਚਾਰਜ ਲਾਇਆ, ਫਿਰ ਐਮ ਐਲ ਏ ਬਣਾਇਆ, ਅੱਜ ਛੇ ਵਿਭਾਗਾਂ ਦਾ ਮੰਤਰੀ ਬਣਾਇਆ। ਸੋ ਮੈਂ ਇਹ ਦੇਣ ਕਿੱਥੋਂ ਦੇ ਸਕਦਾ ਆਪਣੀ ਪਾਰਟੀ ਹਾਈ ਕਮਾਂਡ ਦਾ? ਸੋ ਅੱਜ ਇੱਦਾਂ ਹੀ ਇੱਕ ਆਮ ਘਰਾਂ ਦੇ ਵਿੱਚੋਂ ਇੱਕ ਸਧਾਰਨ ਖੇਤੀਬਾੜੀ ਕਰਦੇ ਇੱਕ ਇਨਸਾਨ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਮਾਣ ਬਖਸ਼ਿਆ ਕਿ ਉਰੇ ਇਸ ਦਾਣਾ ਮੰਡੀ ਦੇ ਵਿੱਚ ਜਿਹੜੇ ਆਪਣੀ ਆੜ੍ਹਤ ਵੀ ਕਰਦੇ ਸੀਗੇ, ਅੱਜ ਉਹਨਾਂ ਦੇ ਵਿੱਚੋਂ ਆੜ੍ਹਤੀ ਭਰਾਵਾਂ ਦੇ ਵਿੱਚ, ਆੜ੍ਹਤੀਆਂ ਭਰਾਵਾਂ ਲਈ ਵੀ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਭਾਈਚਾਰੇ ਚੋਂ, ਉਹਨਾਂ ਦੇ ਭਾਈਚਾਰੇ ਚੋਂ, ਆੜ੍ਹਤੀਆ ਭਾਈਚਾਰੇ ਦੇ ਵਿੱਚੋਂ ਇੱਕ ਇਨਸਾਨ ਨੂੰ ਚੁਣ ਕੇ ਅੱਜ ਮਾਰਕੀਟ ਕਮੇਟੀ ਖੰਨਾ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ। ਸੋ ਇਸ ਗੱਲ ਦੀ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਤੇ ਮੰਡੀਕਰਨ ਬੋਰਡ ਜਾਂ ਜਿਵੇਂ ਡਿਵੈਲਪਮੈਂਟ ਦੇ ਵਿੱਚ ਕਾਫੀ ਯੋਗਦਾਨ ਹੁੰਦਾ, ਹੁਣ ਕਿੰਨੇ ਕੁ ਜਿਹੜੇ ਤੁਹਾਨੂੰ ਹੋਰ ਬਲ ਮਿਲੂਗਾ, ਕਿਉਂਕਿ ਕਾਫੀ ਸਮੇਂ ਤੋਂ ਸੀਟ ਖਾਲੀ ਸੀ ਜੀ?
ਜੀ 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 ਇਹ ਤਾਂ ਦੇਖੋ ਇੱਕ ਗੱਲ ਹੈ ਕਿ ਸਾਡੀ ਅਸੀਂ ਤਾਂ ਪਹਿਲੇ ਡਿਵੈਲਪਮੈਂਟ ਦੇ ਵਿੱਚ ਜਿਹੜਾ ਸਾਡਾ ਮੇਰਾ ਖੁਦ ਦਾ ਹਲਕਾ ਖੰਨਾ ਹੈ, ਇਹ ਨੰਬਰ ਇੱਕ ਤੇ ਚੱਲ ਰਿਹਾ। ਸੇ ਬਹੁਤ ਵਧੀਆ ਅਸੀਂ ਉਰੇ ਹੁਣ ਤੱਕ ਕਈ ਕਾਰਜ ਅਸੀਂ ਜੇ ਕੀਤੇ ਨੇ, ਤਾਂ ਹੁਣ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਸਾਡੇ ਨਾਲ ਜਗਤਾਰ ਸਿੰਘ ਜੀ ਗਿੱਲ ਸਾਹਿਬ ਆ ਗਏ, ਤਾਂ ਸਾਡੇ ਜਿਹੜਾ ਸਾਨੂੰ ਬਲ ਵੀ ਮਿਲੂਗਾ, ਸਪੋਰਟ ਵੀ ਮਿਲੂਗੀ। ਸਾਡੇ ਨਾਲ ਉਰੇ ਮੰਡੀ ਦੇ ਸਾਡੇ ਪ੍ਰਧਾਨ ਜੀ ਹਰਬੰਸ ਸਿੰਘ ਰੌਸ਼ਾ ਜੀ ਵੀ ਨਾਲ ਖੜ੍ਹੇ ਨੇ। ਸੋ ਅਸੀਂ ਹੁਣ ਜਿਹੜੀ ਟੀਮ ਵਰਕ ਆ ਸਾਡਾ, ਅਸੀਂ ਟੀਮ ਵਰਕ ਕਰਕੇ ਹਰ ਪੱਖੋਂ ਕਿਸੇ ਕਿਸਮ ਦੀ ਸਾਡੇ ਆੜ੍ਹਤੀਆਂ ਨੂੰ, ਕਿਸੇ ਕਿਸਮ ਦੀ ਸਾਡੇ ਕਿਸਾਨਾਂ ਨੂੰ ਦਿੱਕਤ ਨਾ ਆਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜਾ ਹੁਣ ਜਿਵੇਂ ਮੰਡੀਆਂ ਦਾ ਸੀਜ਼ਨ ਚੱਲਦਾ, ਇਹ ਸਾਡਾ ਵਾਅਦਾ ਹੈ, ਔਰ ਕੱਲ੍ਹ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਤੁਹਾਡਾ ਜਿਹੜਾ ਮੰਡੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀ ਦਾ ਟਾਇਰ ਮੰਡੀ ਦੇ ਅੰਡਰ ਅੰਦਰ ਆ ਗਿਆ, ਉਸ ਤੋਂ ਬਾਅਦ 'ਚੋਂ ਉਹਦਾ ਉਸ ਟਰਾਲੀ ਦੇ ਵਿੱਚ ਪਿਆ ਹੋਇਆ ਇੱਕ ਇੱਕ ਦਾਣਾ, ਇੱਕ ਇੱਕ ਕਣਕ ਦਾ ਦਾਣਾ ਸਾਡਾ, ਉਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਪੰਜਾਬ ਸਰਕਾਰ ਦਾ। ਔਰ ਇਹ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਦਾਣਾ ਲਾਹ ਕੇ ਆਪਣੇ ਘਰਾਂ ਤੱਕ ਜਾਓ, ਉਸ ਤੋਂ ਪਹਿਲਾਂ ਪਹਿਲਾਂ ਤੁਹਾਡੇ ਖਾਤਿਆਂ ਦੇ ਵਿੱਚ ਪੇਮੈਂਟ ਪਈ ਹੋਊਗੀ। ਇਹ ਪਹਿਲੀ ਸਰਕਾਰ ਹੈ ਜਿਹੜੀ ਚੌਵੀ ਘੰਟਿਆਂ ਦੇ ਵਿੱਚ ਵਿੱਚ ਖਾਤਿਆਂ ਦੇ ਵਿੱਚ ਪੇਮੈਂਟ ਪਾ ਰਹੀ ਹੈ।
ਮੰਤਰੀ ਜੀ, ਇੱਕ ਦੁਖਦਾਈ।